ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅਮਰੀਕਾ ਦੇ ਵਿੱਚ ਜਿਹੜਾ ਨਾਨ ਡੋਮਿਸਾਈਲ CDL ਦਾ ਥੋੜ੍ਹਾ ਚੱਕਰ ਚੱਲਿਆ ਹੋਇਆ, ਜਿਹੜਾ ਥੋੜ੍ਹਾ ਤਾਂ ਕੀ ਬਾਹਲਾ ਹੀ ਚੱਲਿਆ ਹੋਇਆ। ਸੋ ਉਹਦੇ ਵਾਸਤੇ ਜਿੱਦਾਂ ਵੱਡੀਆਂ ਆਰਗੇਨਾਈਜੇਸ਼ਨਸ ਆ, ਵੱਡੀਆਂ ਕੰਪਨੀਆਂ ਜਿਨ੍ਹਾਂ ਦੇ ਹਜ਼ਾਰਾਂ ਟਰੱਕ ਟ੍ਰੇਲਰ ਚੱਲਦੇ ਆ, ਉਹਨਾਂ ਨੇ ਗੌਰਮੈਂਟ ਦੇ ਨਾਲ ਗੱਲਬਾਤ ਕੀਤੀ ਵੀ ਤੁਸੀਂ ਇੱਦਾਂ ਨਾ ਕਰੋ ਵੀ ਕਾਫੀ ਕੰਮ ਯਾਨੀ ਕਿ ਸਲੋਅ ਹੋ ਜਾਣਾ ਆ, ਵੀ ਹਾਲਾਤ ਕਾਫੀ ਵਿਗੜ ਜਾਣੇ ਆ। ਸੋ ਉਸ ਕਰਕੇ ਉਹਨਾਂ ਨੇ, ਇਹਨਾਂ ਦੀ ਗੌਰਮੈਂਟ ਵੈਬਸਾਈਟ ਹੈ, ਕਾਫੀ ਪੁਰਾਣੀ ਵੈਬਸਾਈਟ ਆ, ਤੇ ਉਹਦੇ ਉੱਤੇ ਉਹਨਾਂ ਨੇ ਕਿਹਾ ਚਲੋ ਵੀ ਕੋਈ ਨਹੀਂ, ਲੋਕਾਂ ਦੀ ਵੀ ਰਾਏ ਲੈ ਲੈਂਦੇ ਆ। ਤੇ ਉਹਦੇ ਉੱਤੇ ਉਹਨਾਂ ਨੇ ਕਮੈਂਟ ਸੈਕਸ਼ਨ ਓਪਨ ਕੀਤਾ ਹੋਇਆ ਆ, www.regulations.gov। ਉਹਦੇ ਉੱਤੇ ਜਦੋਂ ਖੋਲ੍ਹੋਗੇ ਤੁਸੀਂ ਸਾਈਟ, ਤੀਜਾ ਚੌਥਾ ਆਪਸ਼ਨ ਆ ਜਾਂਦਾ ਉਹਦੇ ਉੱਤੇ, ਜਿਹਦੇ ਵਿੱਚ ਨਾਨ ਡੋਮਿਸਾਈਲ CDL holder ਕਰਕੇ ਹੈਗਾ। ਉਹਦੇ ਉੱਤੇ ਤੁਸੀਂ ਜਾ ਕੇ ਕਮੈਂਟ ਕਰ ਸਕਦੇ ਆ ਵੀ ਤੁਸੀਂ ਐਸ ਜਿਹੜਾ ਗੌਰਮੈਂਟ ਲਾ ਲੈ ਕੇ ਆਉਣ ਲੱਗੀ ਵੀ ਨਾਨ ਡੋਮਿਸਾਈਲ CDL holder truck ਨਹੀਂ ਚਲਾ ਸਕਦੇ ਨਾ, ਉਹਦੇ ਉੱਤੇ ਤੁਸੀਂ ਕਮੈਂਟ ਕਰ ਸਕਦੇ ਵੀ ਤੁਸੀਂ ਉਹਦੇ ਹੱਕ 'ਚ ਆ ਜਾਂ ਤੁਸੀਂ ਹੱਕ ਦੇ ਵਿੱਚ ਨਹੀਂ ਹੈਗੇ। ਸੋ ਜਸਟ ਨੋਰਮਲ ਕਮੈਂਟ ਲਿਖ ਦੇਣਾ ਤੁਸੀਂ ਉਹਦੇ ਵਿੱਚ, ਜੋ ਵੀ ਤੁਹਾਡੀ ਰਾਏ ਆ, ਜੇ ਤੁਸੀਂ ਹੱਕ 'ਚ ਆ ਜਾਂ ਨਹੀਂ ਹੱਕ 'ਚ ਆ, ਕਮੈਂਟ ਲਿਖ ਦਿਓ। ਤੇ ਥੋੜ੍ਹੇ ਜਿਹੇ ਥੱਲੇ ਉਹਦੇ ਵਿੱਚ ਆਪਸ਼ਨਸ ਹੈਗੇ, ਉਹ ਸਿਲੈਕਟ ਕਰਕੇ ਪਰਸਨਲ ਇਨਫੋਰਮੇਸ਼ਨ ਕੁਛ ਨਾ ਪਾਇਓ, ਨਾਮ ਪਾ ਸਕਦੇ ਹੋ ਤੁਸੀਂ, ਸ਼ਹਿਰ ਪਾ ਸਕਦੇ ਆ, ਕੋਈ ਆਪਣਾ ਫੋਨ ਨੰਬਰ ਨਾ ਪਾਇਓ, ਨਾ ਹੀ ਈਮੇਲ ਐਡਰੈਸ ਪਾਇਓ, ਇੱਦਾਂ ਦਾ ਕੁਛ ਨਾ ਪਾਇਓ ਉਹਦੇ ਵਿੱਚ। ਤੇ ਉਹਦੇ ਉੱਤੇ ਜਾ ਕੇ ਜ਼ਰੂਰ ਤੁਸੀਂ ਕਮੈਂਟ ਕਰੋ। ਇਹ ਨਾ ਹੋਵੇ ਕਿ ਜਿਹੜੇ ਲੋਕ ਇਸ ਦੇ ਹੱਕ 'ਚ ਆ ਵੀ ਬਹੁਤ ਵਧੀਆ ਚੀਜ਼ ਆ, ਜਿਹੜੇ ਨਾਨ ਡੋਮਿਸਾਈਲ CDL holder ਆ, ਇਹਨਾਂ ਨੂੰ ਟਰੱਕਿੰਗ 'ਚੋਂ ਬਾਹਰ ਕੱਢਣਾ ਚਾਹੀਦਾ, ਇਹ ਨਾ ਹੋਵੇ ਕਿ ਉਹ ਲੋਕ ਜਾ ਕੇ ਆਪਣੇ ਤੋਂ ਵੱਧ ਕਮੈਂਟ ਕਰਦੇ, ਆਪਣੇ ਜਿਹੜੇ ਲੋਕ ਆ ਉਹਨਾਂ ਨੂੰ ਪਤਾ ਨਾ ਲੱਗੇ ਇਸ ਚੀਜ਼ ਬਾਰੇ ਤੇ ਆਪਾਂ ਵਾਂਝੇ ਰਹਿ ਜਾਈਏ ਨਾ, ਕਿਉਂਕਿ ਗੌਰਮੈਂਟ ਨੇ ਤਾਂ ਆਨਲਾਈਨ ਆਪਸ਼ਨ ਜਿਹੜਾ ਪੋਰਟਲ ਤੇ ਓਪਨ ਕੀਤਾ ਹੋਇਆ। ਇਹ ਜਿਹੜਾ ਕਮੈਂਟ ਦੇਣ ਦਾ ਜਿਹੜਾ ਡੈਡਲਾਈਨ ਆ ਨਵੰਬਰ 28 ਰਾਤ ਨੂੰ 11:59 ਮਿੰਟ ਤੱਕ, 11:59, ਯਾਨੀ ਕਿ ਮਿਡਨਾਈਟ ਨਵੰਬਰ 28 ਤੱਕ ਇਹ ਓਪਨ ਆ। ਵੱਧ ਤੋਂ ਵੱਧ ਉੱਤੇ ਜਾ ਕੇ ਕਮੈਂਟ ਕਰੋ, ਕਿਉਂਕਿ ਯਾਰ ਸਟ੍ਰਾਈਕਾਂ ਹੜਤਾਲਾਂ ਕਰਕੇ ਕੁਝ ਨਹੀਂ ਹੋਣਾ। ਜਿੱਦਾਂ ਸਿਸਟਮ ਹੈਗਾ, ਸਿਸਟਮ ਦੇ ਹਿਸਾਬ ਨਾਲ ਆਪਾਂ ਨੂੰ ਚੱਲਣਾ ਪੈਣਾ। ਇਹ ਨਾ ਸੋਚਿਓ ਕੱਲ੍ਹ ਦਾ ਛਲਾਰੂ ਜਿਹਾ ਜਵਾਕ ਜਿਹਾ ਆ ਕੇ ਸਾਨੂੰ ਦੱਸਣ ਡਿਆ, ਅਸੀਂ ਇੰਨੇ ਸਾਲ ਹੋ ਗਏ ਪੁਰਾਣੇ ਟਰੱਕਿੰਗ ਚਲਾਉਂਦੇ ਆ। ਰਿਸਪੈਕਟ ਹੈ ਜਿਹੜੇ ਪੁਰਾਣੇ ਚਲਾਉਂਦੇ ਆ, ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਆਲਰੇਡੀ ਇਹਦੇ ਉੱਤੇ ਕਮੈਂਟ ਕਰਤਾ ਹੈ। ਪਰ ਮੈਂ ਉਹਨਾਂ ਲਈ ਵੀਡੀਓ ਬਣਾਈ ਹੈ ਜਿਹੜੇ ਕੁਛ ਕੁ ਮੇਰੇ ਵਰਗੇ ਨਵੇਂ ਬੰਦੇ ਆ ਨਾ, ਥੋੜ੍ਹੇ ਕੁਛ ਸਾਲਾਂ ਤੋਂ, 4-5 ਸਾਲ ਤੋਂ ਟਰੱਕ ਚਲਾ ਰਹੇ ਆ, ਜਾਂ ਕਈਆਂ ਨੂੰ ਨਹੀਂ ਪਤਾ ਹੁੰਦਾ, ਕਈ ਵਾਰ ਨੌਲੇਜ ਦੇ ਵਿੱਚ ਗੱਲ ਨਹੀਂ ਹੁੰਦੀ। ਇਸ ਕਰਕੇ ਹੁਣ ਮੈਂ ਇਹਦੇ ਨਾਲ ਇਹ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਸਾਰਾ ਸਕਰੀਨ ਰਿਕਾਰਡਿੰਗ ਇਹਦੇ ਵਿੱਚ ਸ਼ੇਅਰ ਕਰ ਦਿੰਦਾ, ਤਾਂ ਜੋ ਜਿਹੜੇ ਬੰਦਿਆਂ ਨੂੰ ਥੋੜ੍ਹਾ ਇੰਟਰਨੈਟ ਚਲਾਉਣ ਦੀ ਥੋੜ੍ਹੀ ਘੱਟ ਨੌਲੇਜ ਆ, ਉਹ ਦੇਖ ਕੇ ਇਹਦੇ ਉੱਤੇ ਜਾ ਕੇ ਆਪਣਾ ਕਮੈਂਟ ਜ਼ਰੂਰ ਛੱਡ ਸਕਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਦੇ ਉੱਤੇ ਲੋਕ ਕਮੈਂਟ ਕਰ ਸਕਣ। ਮੇਰਾ ਵੀਰ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਲਾਈਕ ਤੇ ਵਿਊ ਵਾਸਤੇ ਨਹੀਂ ਮੈਂ ਕਹਿ ਰਿਹਾ ਕਿ ਮੇਰੀ ਵੀਡੀਓ ਤੇ ਲਾਈਕ ਤੇ ਵਿਊ ਹੋਣ। ਆਪਾਂ ਨੂੰ ਇਹ ਆ ਯਾਰ ਆਪਣੇ CDL ਜਿਹੜੇ ਬਚ ਜਾਣ, ਰੋਟੀ ਪਾਣੀ ਤੋਰੀ ਫੁਲਕਾ ਸਭ ਦਾ ਚੱਲਦਾ ਰਵੇ। ਤੇ ਵੀਡੀਓ ਚੈੱਕ ਕਰ ਲਓ। ਹਾਂਜੀ, ਕਰਨਾ ਕੀ ਆ, ਤੁਸੀਂ ਕ੍ਰੋਮ 'ਚ ਜਾ ਕੇ ਗੂਗਲ ਖੋਲ੍ਹ ਲੈਣਾ। ਗੂਗਲ ਦੇ ਵਿੱਚ ਜਾ ਕੇ ਤੁਸੀਂ ਟਾਈਪ ਕਰਨਾ ਆ www.regulations.com।
ਰੈਗੂਲੇਸ਼ਨ ਜਦੋਂ ਪਾਉਣ ਲੱਗੋ ਨਾ, ਥੱਲੇ ਤੁਸੀਂ ਦੇਖ ਸਕਦੇ ਹੋ regulation.gov ਆ ਜਾਣਾ। ਇਹਦੇ ਉੱਤੇ ਵੀ ਸਿਲੈਕਟ ਕਰ ਸਕਦੇ ਹੋ ਜਾਂ ਤੁਸੀਂ ਪ੍ਰੋਪਰ ਪਾ ਕੇ .gov, www.regulation.gov ਦੇ ਉੱਤੇ ਤੁਸੀਂ ਸਰਚ ਕਰਨਾ ਆ। ਇਸ ਤੋਂ ਬਾਅਦ ਆ ਵੈਬਸਾਈਟ ਖੁੱਲ੍ਹ ਜਾਣੀ ਆ। ਥੋੜ੍ਹਾ ਥੱਲੇ ਨੂੰ ਸਕਰੋਲ ਕਰੋਗੇ ਤੁਸੀਂ ਤੇ ਤੀਜੇ ਚੌਥੇ ਨੰਬਰ ਦੇ ਉੱਤੇ ਤੁਹਾਨੂੰ ਆ ਜਾਣਾ, ਜਿਹੜਾ ਥਰਡ ਨੰਬਰ ਤੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਸਟੈਂਡਰਡ ਵਾਲਾ, ਇਹਨੂੰ ਤੁਸੀਂ ਸਿਲੈਕਟ ਕਰ ਲੈਣਾ ਹੈ, ਜਿਹੜਾ ਤੀਜੇ ਨੰਬਰ ਤੇ ਆਹ ਵਾਲਾ। ਇਹਦੇ ਵਿੱਚ ਫਿਰ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਕਿੱਥੇ ਤੁਸੀਂ ਕਮੈਂਟ ਕਰਨਾ ਹੈ, ਕੀ ਕੀ ਫਾਈਲ ਇਹਦੇ ਵਿੱਚ ਹੈਗੀ ਹੈ, ਸਾਰਾ ਲਿਖਿਆ ਹੈ, ਪੜ੍ਹ ਸਕਦੇ ਹੋ ਤੁਸੀਂ ਇਹਨੂੰ। ਪਰ ਇਹਨਾਂ ਨੇ ਜਿੱਦਾਂ ਵੋਟਿੰਗ ਹੀ ਇੱਕ ਤਰ੍ਹਾਂ ਦੀ, ਕਮੈਂਟ ਲੈਣੇ ਆ, ਕਾਫੀ ਲੰਬਾ ਲਿਖਿਆ ਹੋਇਆ ਇਹਦੇ ਵਿੱਚ ਇਹਨਾਂ ਨੇ। ਤੇ ਤੁਸੀਂ ਉੱਪਰ ਵਾਪਸ ਜਾ ਕੇ ਤੇ ਕਮੈਂਟ ਵਾਲਾ ਬਲੂ ਜਿਹੜਾ ਤੁਹਾਨੂੰ ਉੱਪਰ ਦਿਖ ਰਿਹਾ ਆਪਸ਼ਨ, ਇੱਥੇ ਕਲਿੱਕ ਕਰਨਾ ਹੈ ਤੇ ਪਬਲਿਕ ਕਮੈਂਟ ਦੇ ਵਿੱਚ ਤੁਸੀਂ ਇੱਥੇ ਜਾ ਕੇ ਟਾਈਪ ਕਰ ਦੇਣਾ ਕੁਛ ਵੀ ਤੁਹਾਡਾ ਮੈਸੇਜ ਹੈ, ਤੁਸੀਂ ਇਹਦੇ ਹੱਕ 'ਚ ਆ ਜਾਂ ਨਹੀਂ ਹੱਕ 'ਚ ਆ, ਇੱਥੇ ਤੁਸੀਂ ਕਮੈਂਟ ਕਰ ਦੇਣਾ। ਤੇ ਇਹਦੇ ਵਿੱਚ ਕੈਟਾਗਰੀ ਤੁਸੀਂ ਸਿਲੈਕਟ ਕਰਨੀ ਆ। ਥੋੜ੍ਹਾ ਥੱਲੇ ਸਕਰੋਲ ਕਰੋਗੇ ਤੁਸੀਂ, ਪਬਲਿਕ ਕਮੈਂਟ ਇਹ ਸਿਲੈਕਟ ਕਰ ਲੈਣਾ। ਫਾਈਲ ਵਾਲੇ ਨੂੰ ਖਾਲੀ ਛੱਡ ਦੇਣਾ, ਈਮੇਲ ਵੀ ਖਾਲੀ ਛੱਡ ਦੇਣਾ, ਕੁਛ ਨਹੀਂ ਪਾਉਣਾ। ਤੇ ਇਹਦੇ ਵਿੱਚ ਸਿਲੈਕਟ ਕਰਨਾ ਤੁਸੀਂ ਕੀ ਆ, ਤੁਸੀਂ ਇੰਡੀਵਿਜੂਅਲ ਆ ਜਾਂ ਆਰਗੇਨਾਈਜੇਸ਼ਨ ਆ ਜਾਂ ਅਨੋਨਿਮਸ ਆ ਨਾ। ਸੋ ਇੰਡੀਵਿਜੂਅਲ ਵੀ ਕਰ ਸਕਦੇ ਆ ਜਾਂ ਲਾਸਟ ਵਾਲਾ ਆਪਸ਼ਨ ਵੀ ਸਿਲੈਕਟ ਕਰ ਸਕਦੇ ਆ, ਆਰਗੇਨਾਈਜੇਸ਼ਨ ਨਾ ਕਰਿਓ। ਤੇ ਥੱਲੇ ਆ ਰੋਬੋਟ ਵਾਲੇ ਦੇ ਉੱਤੇ ਕਲਿੱਕ ਕਰ ਲਿਓ ਤੇ ਬਸ ਜਸਟ ਸਬਮਿਟ ਕਰ ਦੇਣਾ ਹੈ। ਨਾਮ ਤੁਸੀਂ ਪਾ ਸਕਦੇ ਆ ਆਪਦਾ ਜੇ ਪਾਉਣਾ ਆ, ਕਈ ਵਾਰ ਆਪਸ਼ਨ ਆ ਜਾਂਦਾ ਹੈ ਨਾਮ ਦਾ, ਕਈ ਵਾਰ ਨਹੀਂ ਆਉਂਦਾ।